ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆ, ਉਹਦਾ ਸਕਰੀਨਸ਼ਾਟ ਲੈਣਾ ਹੈ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ, ਸੋ ਸਮੇਂ ਸਿਰ ਵੀਡੀਓ ਜ਼ਰੂਰ ਦੇਖ ਲਿਆ ਕਰੋ। ਤੇ ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਤੇ ਲਓ ਜੀ, ਹੁਣ ਆਪਾਂ ਜਿਹੜੇ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ, ਬਹੁਤ ਹੀ ਬਹਿਜਾ ਬਹਿਜਾ ਕਰਦੇ ਸੂਟ ਲੈ ਕੇ ਆਏ ਹਾਂ, ਬਸ ਪੁੱਛੋ ਹੀ ਨਾ, ਦੇਖਦੇ ਹੀ ਰਹਿ ਜਾਓਗੇ, ਇੰਨੇ ਸੋਹਣੇ ਸੂਟ ਨੇ।
ਇੱਥੇ ਪਹਿਲਾਂ ਦਾ ਰੰਗ ਦੱਸ ਦੇ।
ਲਓ ਜੀ, ਕਲਰ ਦੇਖ ਲਓ, ਥੋੜਾ ਲੈਮਨ ਜਿਹਾ ਸ਼ੇਡ ਲੱਗਦਾ ਮੈਨੂੰ ਤਾਂ ਇਹਦਾ। ਆ ਲਓ, ਸਹੀ ਆ ਰਿਹਾ ਕਲਰ? ਸਹੀ ਆ ਰਿਹਾ।
ਥੋੜਾ ਜਿਹਾ ਫਿੱਕਾ ਆਈ ਜਾਂਦਾ।
ਥੋੜਾ ਜਿਹਾ ਨਾ ਲੈਮਨ ਸ਼ੇਡ ਵੱਲ ਨੂੰ ਹੈਗਾ ਜੀ ਇਹ। ਤੇ ਆਰਟੈਕਸ ਬ੍ਰਾਂਡ ਦੇ ਸੂਟ ਨੇ ਸਾਰੇ, ਇਹ ਬ੍ਰਾਂਡਡ ਸੂਟ ਨੇ। ਤੇ ਸਾਰੇ ਫਲਾਵਰਸ ਜਿੰਨੇ ਵੀ ਤੁਹਾਨੂੰ ਦਿਖ ਰਹੇ ਨੇ, ਸਾਰਿਆਂ ਦੇ ਉੱਪਰ ਵਰਕ ਹੋਇਆ ਹੋਇਆ, ਆਊਟਲਾਈਨ ਕੀਤੀ ਹੋਈ ਹੈ ਸਾਰਿਆਂ ਦੇ ਫਰੰਟ ਦੇ ਉੱਪਰ। ਤੇ ਪਿਓਰ ਮਸਲੀਨ ਦੇ ਸੂਟ ਰਹਿਣਗੇ, ਤੁਹਾਨੂੰ ਪਤਾ ਹੀ ਹੈ ਬ੍ਰਾਂਡਡ ਸੂਟ ਤਾਂ ਅੱਛੀ ਮਸਲੀਨ ਹੁੰਦੀ ਆ। ਤੇ ਮੈਂ ਤੁਹਾਨੂੰ ਪਹਿਲਾਂ ਇਹਦਾ ਘੇਰਾ ਨਾਪ ਦਿੰਨੀ ਆ, ਫਿਰ ਆਪਾਂ ਅਗਲੀ ਗੱਲ ਕਰਦੇ ਹਾਂ। ਆ ਲਓ ਜੀ, ਮੈਂ ਤੁਹਾਨੂੰ ਘੇਰਾ ਦੱਸ ਦਿੰਨੀ ਆ ਇਹਦਾ ਕਿੰਨਾ ਹੋਊਗਾ। ਐਂਡ ਟੂ ਐਂਡ ਛੱਬੀ ਹੈ, ਪਰ ਤੁਸੀਂ ਸਾਈਡ ਤੋਂ ਥੋੜਾ ਜਿਹਾ ਛੱਡਣਾ ਵੀ ਹੈਗਾ, ਫਿਰ ਵੀ ਪੱਚੀ ਸਾਢੇ ਪੱਚੀ ਬਣਾ ਸਕਦੇ ਹੋ ਤੁਸੀਂ ਇਹਦਾ, ਠੀਕ ਹੈ ਜੀ। ਤੇ ਆ ਲਓ, ਅਗਲਾ ਇਹਦਾ ਵਰਕ ਦੇਖ ਲਓ ਤੁਸੀਂ, ਫਰੰਟ ਤੇ ਸਾਰੇ ਇਦਾਂ ਤੁਹਾਨੂੰ ਵਰਕ ਮਿਲੂਗਾ, ਬਹੁਤ ਪਿਆਰਾ ਜਿਹਾ ਵਰਕ ਮਿਲੂਗਾ, ਵਿੱਚ ਵਿੱਚ ਸਰਵੋਸਕੀ ਵੀ ਮਿਲੂਗੀ ਇਹਦੇ। ਜਿੰਨੇ ਵੀ ਫਲਾਵਰ ਹੈਗੇ ਨੇ ਸਾਰਿਆਂ ਤੇ ਆਊਟਲਾਈਨ ਦਿੱਤੀ ਹੈ, ਠੀਕ ਹੈ। ਇਦਾਂ ਕਰਕੇ ਮੈਂ ਤੁਹਾਨੂੰ ਅੱਗੇ ਦਿਖਾ ਦਿੰਨੀ ਆ। ਇਹ ਆ ਲਓ, ਸਾਰਾ ਸੂਟ ਖੋਲਦੇ ਹਾਂ ਆਪਾਂ। ਲਓ ਜੀ, ਬਹੁਤ ਪਿਆਰਾ ਸੂਟ ਹੈ, ਸੋਬਰ ਕਲਰ ਦਾ ਸੂਟ ਹੈ ਔਰ ਸੋਬਰ ਡਿਜ਼ਾਈਨ ਦਾ ਸੂਟ ਹੈ, ਠੀਕ ਹੈ ਜੀ। ਤੇ ਬੈਕ ਸਾਈਡ ਦੇਖੋ ਤੁਸੀਂ ਇਹਦੀ, ਹੁਣ ਇਹ ਵਾਲੀ ਹੈਗਾ ਇਹਦਾ ਬੈਕ ਸਾਈਡ ਦਾ ਬਾਰਡਰ, ਤੇ ਸਾਰੇ ਉਦਾਂ ਹੀ ਪ੍ਰਿੰਟ ਰਹੂਗਾ, ਸਾਰੇ ਚ ਪ੍ਰਿੰਟ ਰਹੂਗਾ ਜਿਸ ਤਰ੍ਹਾਂ ਫਰੰਟ ਤੇ ਦੇਖਿਆ।
ਹਮ, ਸਾਰੇ ਚ ਹੀ ਫੁੱਲ ਆ।
ਬਸ ਫਰੰਟ ਤੇ ਤੁਹਾਨੂੰ ਵਰਕ ਮਿਲੂਗਾ ਨਾਲ, ਤੇ ਬੈਕ ਤੇ ਬਸ ਵਰਕ ਨਹੀਂ ਹੈਗਾ, ਠੀਕ ਹੈ ਜੀ। ਤੇ ਇਹ ਹੈਗਾ ਜੀ ਇਹਦਾ, ਇੱਕ ਮਿੰਟ, ਆਹ ਹੈਗੀ ਇਹਦੀ ਬਾਜੂ, ਇਹ ਆ ਲਓ, ਇਸ ਤਰ੍ਹਾਂ ਕਰਕੇ ਆਹ ਡਿਜ਼ਾਈਨਿੰਗ ਇਹਦੀ ਬਾਜੂ ਤੇ ਆਊਗੀ, ਬਾਜੂ ਦਾ ਬਾਰਡਰ ਹੈ ਇਹ, ਠੀਕ ਹੈ ਜੀ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਇਹਦੀ ਸਲਵਾਰ। ਆਹ ਵਾਲੀ ਹੈਗੀ ਹੈ ਜੀ ਇਹਦੀ ਸਲਵਾਰ, ਤੇ ਸਲਵਾਰ ਨਾਪ ਦਿੰਨੀ ਆ ਮੈਂ ਕਿੰਨੀ ਹੋਊਗੀ, ਫੇਰ ਦਿਖਾਉਣੀ ਆ ਉਹਦਾ ਕਲਰ।
ਰੰਗ
ਆਹ ਲਓ, ਸਲ- ਸਲਵਾਰ ਤਿੰਨ ਮੀਟਰ ਹੀ ਹੋਊਗੀ, ਤਿੰਨ ਮੀਟਰ ਹੀ ਹੋਊਗੀ।
ਢਾਈ ਢਾਈ ਹਾਂ,
ਆ ਲਓ ਜੀ, ਇਹ ਹੈਗੀ ਇਹਦੀ ਸਲਵਾਰ ਆ ਵਾਲੀ, ਠੀਕ ਹੈ, ਮਸਲੀਨ ਦੀ ਸਲਵਾਰ ਤੇ ਮਸਲੀਨ ਦਾ ਹੀ ਸ਼ਰਟ, ਤੇ ਕਲਰ ਹੈਗਾ ਲੈਮਨ, ਲਾਈਟ ਲੈਮਨ ਕਲਰ ਹੈ, ਡਾਰਕ ਲੈਮਨ ਕਲਰ ਨਹੀਂ ਹੈਗਾ, ਲਾਈਟ ਲੈਮਨ ਕਲਰ।
ਰੰਗ ਦਾ ਇੱਥੇ ਇੱਥੇ ਮਾੜਾ ਜਿਹਾ ਫਰਕ ਜਿਹਾ ਲੱਗਦਾ, ਪਰ ਇਦੋਂ ਥੋੜਾ ਜਿਹਾ ਗੂੜਾ।
ਹਾਂ, ਸੋਹਣਾ ਕਲਰ ਹੈ ਜੀ, ਕਾਫੀ ਸੋਹਣਾ ਕਲਰ ਹੈਗਾ,
ਜਿਵੇਂ ਬਹੁਤ ਸੋਹਣਾ ਕਲਰ ਆ, ਪਰ ਰੰਗ ਨਹੀਂ। ਇੱਥੇ ਆ ਗਿਆ ਇਹ। ਹੂੰ,
ਸੋਹਣਾ।
ਠੀਕ ਹੈ।
ਲਓ ਜੀ, ਹੁਣ ਆਪਾਂ ਤੁਹਾਨੂੰ ਦੁਪੱਟਾ ਦਿਖਾਉਣੇ ਆ ਇਹਦਾ ਖੋਲ ਕੇ। ਆ ਲਓ, ਦੁਪੱਟਾ ਮਿਲੂਗਾ ਜੀ ਚਨੋਨ ਦਾ ਤੁਹਾਨੂੰ, ਫੋਰ ਸਾਈਡ ਸਕੈਲਪਿੰਗ ਮਿਲੂਗੀ, ਚਨੋਨ ਦਾ ਦੁਪੱਟਾ ਮਿਲੂਗਾ। ਜਿਹੜੇ ਇਹਦੇ ਚ ਫਲਾਵਰ ਨੇ ਵਿੱਚ ਵਿੱਚ, ਉਹ ਸਾਰਿਆਂ ਤੇ ਵਰਕ ਮਿਲੂਗਾ, ਜਰੀ ਦਾ ਆਊਟਲਾਈਨ ਕੀਤਾ ਹੋਇਆ ਸਾਰੇ ਵਰਕ ਫਲਾਵਰ ਨੂੰ, ਦੇਖ ਲਿਆ। ਤੇ ਆ ਲਓ, ਜਿੰਨੇ ਵੀ ਵਿੱਚ ਫਲਾਵਰ ਮਿਲਣਗੇ ਤੁਹਾਨੂੰ, ਜਿਵੇਂ ਆਹ ਫਲਾਵਰ ਹੈ, ਇਹਨੂੰ ਆਊਟਲਾਈਨ ਕੀਤਾ ਹੋਇਆ, ਆਹ ਦੋ ਫਲਾਵਰ ਨੇ, ਦੋਨਾਂ ਨੂੰ ਜਰੀ ਨਾਲ ਆਊਟਲਾਈਨ ਦਿੱਤੀ ਹੋਈ ਹੈ, ਤੇ ਫੋਰ ਸਾਈਡ ਹੈ ਜਿਹੜਾ ਉਹ ਪ੍ਰਿੰਟ ਦਾ ਇਦਾਂ ਬਾਰਡਰ ਮਿਲੂਗਾ, ਤੇ ਚਨੋਨ ਦਾ ਢਾਈ ਮੀਟਰ ਦਾ ਨਾਲ ਤੁਹਾਨੂੰ ਦੁਪੱਟਾ ਮਿਲਣਾ, ਠੀਕ।
ਹੂੰ ਹੂੰ ਮੈਂ ਇੱਥੇ ਵਿਖਾ ਦਿਆਂ, ਇੱਥੇ ਰੰਗ ਸਹੀ ਆ, ਇੱਥੇ ਵੇਖ ਲੈਣ ਬਸ।
ਦਿਖਾ ਦਿਓ, ਦੇਖ ਲਓ ਜੀ ਕਿੱਥੇ ਵਧੀਆ, ਠੀਕ ਹੈ। ਲਓ ਜੀ, ਅਗਲਾ ਕਲਰ ਥੋੜਾ ਡਸਟੀ ਗ੍ਰੀਨ ਜਿਹਾ ਕਲਰ ਹੈ, ਬਹੁਤ ਪਿਆਰਾ ਜਿਹਾ ਕਲਰ ਹੈ।
ਇਹ ਤਾਂ ਰੰਗ ਸਹੀ ਆਈ ਜਾਂਦਾ
ਕਲਰ ਬੀਬੀ ਨੇ ਦੱਸਤਾ ਵੀ ਸਹੀ ਆ ਰਿਹਾ ਤੁਹਾਨੂੰ, ਠੀਕ ਹੈ। ਜਿਹੜਾ ਕਲਰ ਤੁਹਾਨੂੰ ਬੀਬੀ ਨੇ ਦੱਸਿਆ ਵੀ ਇੱਥੇ ਸਹੀ ਆ, ਉਹਨੂੰ ਨੋਟ ਕਰ ਲਿਆ ਕਰੋ ਉਦੋਂ ਹੀ।
ਆ, ਸਹੀ ਆ ਇੱਥੇ।
ਆਹ ਲਓ ਜੀ, ਇਹ ਵਾਲਾ ਫਰੰਟ ਦੇ ਉੱਪਰ ਸਾਰੇ ਪ੍ਰਿੰਟ ਹੈ ਔਰ ਵਿਦ ਜਰੀ ਵਰਕ ਹੋਇਆ ਹੋਇਆ ਸਾਰੇ ਫਲਾਵਰਸ ਤੇ, ਠੀਕ ਹੈ ਜੀ। ਤੇ ਪਲੱਸ ਇਹਦੇ ਚ ਸਰਵੋਸਕੀ ਵੀ ਲੱਗੀ ਹੋਈ ਹੈ। ਸਭ ਦੀ ਡਿਜ਼ਾਈਨਿੰਗ ਹੈ ਜਿਹੜੀ ਉਹ ਅਲੱਗ-ਅਲੱਗ ਮਿਲੂਗੀ। ਇਹਦੇ ਤੁਹਾਨੂੰ ਬਾਰਡਰ ਨਹੀਂ ਮਿਲੂਗਾ, ਬਾਰਡਰ ਤੋਂ ਬਿਨਾ ਮਿਲੂਗਾ ਇਹ, ਠੀਕ ਹੈ।
ਹੂੰ
ਇਹਦੇ ਤੇ ਸਾਰੇ ਤੇ ਫਲਾਵਰ ਹੈ ਜਿਹੜੇ ਉਹ ਤੁਹਾਨੂੰ ਮਿਲਣਗੇ ਵਰਕ ਵਾਲੇ, ਠੀਕ ਹੈ। ਇਹ ਮਿਲੂਗਾ ਜੀ ਇਹਦਾ ਬੈਕ ਸਾਈਡ, ਬੈਕ ਸਾਈਡ ਤੇ ਵੀ ਇਦਾਂ ਹੀ ਪ੍ਰਿੰਟ ਰਹੂਗਾ, ਤੇ ਨਾਲ ਮਿਲੂਗੀ ਇਹ ਵਾਲੀ ਪਲੇਨ ਸਲਵਾਰ ਮਿਲੂਗੀ ਮਸਲੀਨ ਦੇ ਵਿੱਚ, ਪਿਓਰ ਮਸਲੀਨ ਦਾ ਸੂਟ ਹੈ, ਠੀਕ ਹੈ ਜੀ। ਜਿੰਨੇ ਵੀ ਮੈਂ ਸੂਟ ਦਿਖਾਉਂਗੀ ਸਾਰਿਆਂ ਦੇ ਵਿੱਚ ਡਿਜ਼ਾਈਨਿੰਗ ਤੁਹਾਨੂੰ ਡਿਫਰੈਂਟ ਡਿਫਰੈਂਟ ਮਿਲੂਗੀ। ਆਹ ਲਓ, ਦੁਪੱਟਾ ਦੇਖ ਲਓ ਇਹਦਾ। ਇਹਦੇ ਦੁਪੱਟੇ 'ਚ ਵੀ ਉਦਾਂ ਹੀ ਹੋਊਗਾ ਕਿ ਥੋੜਾ ਡਿਜ਼ਾਈਨਿੰਗ ਦਾ ਫਰਕ ਆਊਗਾ। ਆਹ ਲਓ, ਵਿੱਚੋਂ ਜਿਹੜੇ ਫਲਾਵਰ ਨੇ ਉਹਨਾਂ 'ਚ ਆਊਟਲਾਈਨ ਕੀਤਾ ਹੋਇਆ ਜਰੀ ਨਾਲ, ਸਾਰੇ ਵਿਚਲੇ ਫਲਾਵਰ ਆ ਜਿਹੜੇ, ਤੇ ਫੋਰ ਸਾਈਡ ਆਹ ਵਾਲਾ ਬਾਰਡਰ ਹੈ, ਬਾਰਡਰ ਦੇ ਵਿੱਚ ਵੀ ਡਿਜ਼ਾਈਨ ਦਾ ਤੁਹਾਨੂੰ ਇਹਦੇ 'ਚ ਫਰਕ ਮਿਲੂਗਾ। ਸਾਰੇ ਨੋਟ ਕਰ ਲਿਓ। ਚਨੋਨ ਦਾ ਹੀ ਦੁਪੱਟਾ ਮਿਲੂਗਾ, ਢਾਈ ਮੀਟਰ ਦਾ, ਲਸ਼ ਲਸ਼ ਕਰਦੇ ਦੁਪੱਟੇ ਨੇ। ਆਹ ਲਓ ਜੀ, ਵਿਚਲੇ ਸਾਰੇ ਫਲਾਵਰ ਹੈ ਜਿਹੜੇ ਉਹਨਾਂ ਤੇ ਵਰਕ ਮਿਲੂਗਾ, ਠੀਕ ਹੈ, ਜਰੀ ਨਾਲ।
ਵਿੱਚ
ਅਗਲਾ ਕਲਰ ਦੇਖ ਲਓ, ਕਾਫੀ ਸੋਹਣਾ ਕਲਰ ਅਗਲਾ ਵੀ। ਲਓ ਜੀ, ਇਹ ਵਾਲਾ ਕਲਰ ਹੈ, ਆ ਲਓ, ਇਹਦੇ ਤੇ ਇਸ ਤਰ੍ਹਾਂ ਦਾ ਬਾਰਡਰ ਮਿਲੂਗਾ। ਬਾਰਡਰ ਦਾ ਫਰਕ ਹੈ, ਡਿਜ਼ਾਈਨ ਦਾ ਫਰਕ ਹੈ। ਡਿਜ਼ਾਈਨ ਨੋਟ ਕਰਦੇ ਜਾਇਓ, ਕਲਰ ਨੋਟ ਕਰਦੇ ਜਾਇਓ। ਵੈਸੇ ਅਸੀਂ ਨੰਬਰ ਲਿਖਦੇ ਹੁੰਦੇ ਆ, ਨੰਬਰ ਦੱਸ ਦਿਆ ਕਰੋ। ਸਾਢੇ ਸਤਾਈ ਘੇਰਾ ਮਿਲੂਗਾ ਜੀ ਇਹਦਾ ਤੁਹਾਨੂੰ, ਤੇ ਸਾਰੇ ਫਲਾਵਰਸ ਤੇ ਇਦਾਂ ਆਊਟਲਾਈਨ ਮਿਲੂਗਾ। ਬੜੇ ਹੀ ਸੋਹਣੇ ਸੂਟ ਲੱਗਦੇ ਨੇ ਜੀ ਇਹਨਾਂ ਨਾਲ ਵਰਕ ਨਾਲ, ਲਸ਼ ਲਸ਼ ਕਰਦੇ ਸੂਟ ਹੈ, ਤੇ ਇਹਦੇ ਵਿੱਚ ਸੋਬਰ ਟੱਚ ਵੀ ਬਹੁਤ ਜ਼ਿਆਦਾ ਹੈਗਾ। ਆ ਲਓ, ਗਰਮੀਆਂ ਦੇ ਵਿੱਚ ਪਾਉਣ ਵਾਲੇ ਬਹੁਤ ਜ਼ਿਆਦਾ ਸੋਹਣੇ ਸੂਟ ਨੇ ਜੀ। ਆਰਟੈਕਸ ਬ੍ਰਾਂਡ ਦੇ ਸੂਟ ਨੇ। ਬ੍ਰਾਂਡਡ ਸੂਟਾਂ ਦੇ ਵਿੱਚ ਕੋਈ ਟੈਨਸ਼ਨ ਨਹੀਂ ਹੁੰਦੀ ਤੁਹਾਨੂੰ, ਲੈਣ ਲੱਗੇ ਬੇਫਿਕਰ ਹੋ ਕੇ ਚੱਕ ਸਕਦੇ ਹੋ। ਆ ਇਹਦਾ ਬਾਰਡਰ ਮਿਲੂਗਾ ਬੈਕ ਸਾਈਡ ਤੇ, ਤੇ ਔਰ ਇਹ ਮਿਲਣਗੇ ਫਲਾਵਰ, ਠੀਕ ਹੈ।
ਹੂੰ।
ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ, ਤੇ ਸਲਵਾਰ ਲਗਭਗ ਤੁਹਾਨੂੰ ਤਿੰਨ ਮੀਟਰ ਹੀ ਮਿਲੂਗੀ, ਠੀਕ ਹੈ।
ਕੀ ਕੱਪੜਾ?
ਹੂੰ ਮਸਲੀਨ, ਠੀਕ ਹੈ ਜੀ।
ਅੱਛਾ।
ਤੇ ਨੈਕਸਟ ਹੈ ਇਹਦਾ ਦੁਪੱਟਾ ਖੋਲਦੇ ਹਾਂ। ਦੁਪੱਟਾ ਮਿਲੂਗਾ ਚਨੌਨ ਦਾ। ਆਹ ਲਓ ਜੀ, ਚਨੌਨ ਦੇ ਦੁਪੱਟੇ ਨਾਲ ਇਹ ਵਾਲਾ ਸੂਟ ਮਿਲੂਗਾ। ਬਹਿਜਾ ਬਹਿਜਾ ਕਰਦੇ ਸੂਟ ਨੇ ਜੀ, ਢਾਈ ਢਾਈ ਮੀਟਰ ਦੇ ਦੁਪੱਟਿਆਂ ਨਾਲ। ਵਿਚਲੇ ਜਿੰਨੇ ਵੀ ਫਲਾਵਰ ਆ ਉਹਨਾਂ ਸਾਰਿਆਂ ਤੇ ਵਰਕ ਮਿਲੂਗਾ। ਆਹ ਲਾਈਨਾਂ ਨੇ ਨਾ ਜਿਹੜੀਆਂ ਆਹ, ਇਹ ਇਹਨਾਂ ਤੇ ਵੀ ਜਰੀ ਦਾ ਵਰਕ ਹੋਇਆ ਹੋਇਆ।
ਹੂੰ।
ਆਹ ਲਓ, ਬਹੁਤ ਸੋਹਣਾ ਸੂਟ ਹੈ।
ਇਸ
ਕਾਫੀ ਪਿਆਰੇ ਸੂਟ ਨੇ, ਕਾਫੀ ਜ਼ਿਆਦਾ, ਥੋੜੇ ਨਹੀਂ।
ਜਾਮਨੀ ਦੀ।
ਹਾਂ, ਹਲਕਾ ਜਿਹਾ ਜਾਮਣੀ ਜਿਹਾ ਟੱਚ ਹੈ। ਲਓ ਜੀ, ਗ੍ਰੀਨ ਜਿਹਾ ਕਲਰ ਹੈ, ਪਿਸਤਾ ਜਿਹਾ ਕਲਰ ਹੈਗਾ, ਕਾਫੀ ਸੋਹਣਾ ਕਲਰ ਹੈ। ਲਓ ਲਓ ਜੀ, ਵਿਚਲੇ ਫਲਾਵਰ ਉਦਾਂ ਹੀ ਮਿਲਣਗੇ, ਸਾਰਿਆਂ ਤੇ ਵਰਕ ਮਿਲੂਗਾ, ਕਲਰ ਡਿਫਰੈਂਟ ਮਿਲੂਗਾ, ਥੋੜਾ ਥੋੜਾ ਡਿਜ਼ਾਈਨਿੰਗ ਦਾ ਫਰਕ ਮਿਲੂਗਾ,
ਹੂੰ।
ਠੀਕ ਹੈ ਜੀ। ਤੇ ਅੱਗੇ ਦੇਖੋ ਤੁਸੀਂ, ਆ ਇਹਦਾ ਘੇਰਾ ਮਿਲੂਗਾ, ਘੇਰਾ ਉਦਾਂ ਹੀ ਮਿਲੂਗਾ, ਸਤਾਈ ਅਠਾਈ ਘੇਰਾ ਮਿਲ ਜੂਗਾ ਤੁਹਾਨੂੰ, ਠੀਕ ਹੈ ਜੀ।
ਹੂੰ।
ਬੈਕ ਸਾਈਡ ਤੇ ਪ੍ਰਿੰਟ ਮਿਲੂਗਾ, ਬੈਕ ਸਾਈਡ ਤੇ ਉਦਾਂ ਹੀ ਬਾਰਡਰ ਮਿਲੂਗਾ। ਇਹ ਵਾਲਾ, ਇਹ ਵਾਲੀ ਸਲਵਾਰ ਹੈ ਜੀ ਇਹਦੇ ਨਾਲ ਲਗਭਗ ਤਿੰਨ ਮੀਟਰ, ਤਿੰਨ ਮੀਟਰ ਤੋਂ ਥੋੜੀ ਬਹੁਤੀ ਘੱਟ ਹੋ ਸਕਦੀ ਹੈ, ਮੈਨੂੰ ਲੱਗਦਾ ਥੋੜੀ ਜਿਹੀ ਘੱਟ ਹੋਊਗੀ, ਦੋ ਅੱਸੀ ਕੁ ਹੋਊਗੀ।
ਇੱਥੇ ਇੱਥੇ ਰੰਗ ਸਹੀ ਆ, ਇੱਥੇ ਵੇਖ ਲੈਣ।
ਅੱਛਾ, ਸਹੀ ਹੈ।
ਹੂੰ।
ਦੁਬਾਰਾ ਨਾਪਦੇ ਹਾਂ ਸਲਵਾਰ।
ਇੱਥੇ ਵੀ ਸਹੀ ਦੀਦਾ ਰੰਗ।
ਸਲਵਾਰ ਦੋ ਅੱਸੀ ਹੋਊਗੀ ਜੀ ਸਾਰਿਆਂ ਦੀ, ਠੀਕ ਹੈ। ਬਹੁਤ ਹੁੰਦੀ ਹੈ ਦੋ ਅੱਸੀ ਸਲਵਾਰ, ਥੋੜੀ ਨਹੀਂ ਹੁੰਦੀ।
ਹੂੰ।
ਲਓ ਜੀ, ਚਨੌਨ ਦਾ ਦੁਪੱਟਾ ਆ ਲਓ, ਬਹੁਤ ਪਿਆਰੇ ਸੂਟ ਹੈ।
ਹੂੰ।
ਲਓ ਜੀ, ਬਹੁਤ ਜ਼ਿਆਦਾ ਸੋਹਣੇ ਸੂਟ ਹੈ। ਲਓ ਜੀ, ਨੈਕਸਟ ਦੇਖ ਲਓ, ਬੜਾ ਪਿਆਰਾ ਕਲਰ ਹੈ ਇਹ ਵੀ, ਬਹੁਤ ਜ਼ਿਆਦਾ ਸੋਹਣਾ ਕਲਰ ਹੈ। ਸਾਰੇ ਕਲਰ ਜਦੋਂ ਮੈਂ ਖੋਲਦੀ ਹਾਂ ਮੈਨੂੰ ਇੰਨੇ ਸੋਹਣੇ ਲੱਗਦੇ ਨੇ।
ਹੂੰ।
ਆਹ ਲਓ, ਲਓ ਜੀ, ਸਾਰੇ ਫਲਾਵਰਸ ਦੇ ਉੱਪਰ ਉਦਾਂ ਹੀ ਫੇਰ ਤੁਹਾਨੂੰ ਵਰਕ ਮਿਲਿਆ ਫਲਾਵਰਸ ਦੇ ਉੱਪਰ। ਆਹ ਦੇਖੋ ਕਲਰ ਦੇਖੋ ਕਿੰਨਾ ਸੋਹਣਾ ਵਿੱਚ ਪ੍ਰਿੰਟ ਜਾ, ਬਹੁਤਾ ਸੋਹਣਾ ਪ੍ਰਿੰਟ ਹੈ ਇਹਦੇ ਵਿੱਚ, ਐਵੇਂ ਨਹੀਂ ਹੈਗੇ ਫਲਾਵਰ ਇਹਦੇ, ਸੋਹਣੇ ਸੋਹਣੇ ਜਿਹੇ ਪ੍ਰਿੰਟ ਦੇ ਫਲਾਵਰ ਨੇ।
ਹੂੰ। ਪੈਚ ਪੈਚ ਹੈ।
ਨਹੀਂ, ਪੈਚ ਨਹੀਂ ਹੈਗੇ, ਪ੍ਰਿੰਟ ਹੈ ਉਹਦੇ ਉੱਪਰ ਆਊਟਲਾਈਨ ਦਿੱਤਾ ਹੋਇਆ।
ਅੱਛਾ, ਉੱਤੇ ਕੀਤਾ ਹਾਂ।
ਹੂੰ ਕਲਰ ਬਹੁਤ ਪਿਆਰਾ ਹੈ। ਤੇ ਪਲੇਨ ਸਲਵਾਰ ਮਿਲੂਗੀ ਜੀ ਆਹ ਵਾਲੀ, ਠੀਕ ਹੈ।
ਹੂੰ।
ਦੋ ਅੱਸੀ ਮੰਨ ਕੇ ਚੱਲਿਓ ਵੀ ਦੋ ਅੱਸੀ ਸਲਵਾਰ ਮਿਲੂਗੀ ਤੁਹਾਨੂੰ।
ਇੱਥੇ ਰੰਗ ਸਹੀ, ਇੱਥੇ ਵੇਖ ਲੈਣ।
ਵੈਸੇ ਦੁਪੱਟੇ ਸਾਰਿਆਂ ਦੇ ਸੇਮ ਹੀ ਨੇ ਜੀ, ਮੈਨੂੰ ਲੱਗਦਾ ਮੈਂ ਤੁਹਾਨੂੰ ਐਂ ਦਿਖਾ ਦਿਆਂ, ਇਦਾਂ ਹੀ ਦੇਖ ਲਓ ਦੁਪੱਟੇ, ਉਦਾਂ ਹੀ ਦੁਪੱਟਾ ਇਹ ਹੈ ਜਿਸ ਤਰ੍ਹਾਂ ਤੁਸੀਂ ਸਾਰੇ ਦੁਪੱਟੇ ਦੇਖੇ ਆ ਪਹਿਲਾਂ, ਠੀਕ ਹੈ ਜੀ।
ਹੂੰ। ਹੂੰ। ਹੂੰ।
ਜ਼ਿਆਦਾ ਖਲਾਰਾ ਜਿਹਾ ਕਾਹਨੂੰ ਪਾਉਣਾ, ਤੇ ਫਿਰ ਜੀ ਕਰਿਆ ਆਉਂਦਾ ਵੀ ਚੱਲ ਦਿਖਾਈ ਦੇਵਾਂ।
ਨਹੀਂ, ਇਹਦੇ ਫੁੱਲ ਜਿਹਾ ਹੋਰ ਨਹੀਂ
ਹੋਰ ਹੁਣ ਆਹ ਲਓ, ਕੱਢ ਹੀ ਲੈਣੀ ਹੈ ਜੀ।
ਆਵੇ।
ਆਹ ਲਓ, ਹਾਂ ਇਹਦਾ ਫਲਾਵਰ ਦਾ ਫਰਕ ਹੈ, ਕਾਫੀ ਸੋਹਣਾ ਲੱਗ ਰਿਹਾ।
ਹੂੰ। ਹੂੰ।
ਆਹ ਲਓ ਜੀ, ਇਹ ਵਾਲਾ ਡਿਜ਼ਾਈਨ ਹੈ ਦੁਪੱਟੇ ਦਾ, ਠੀਕ ਹੈ। ਤੇ ਆਹ ਲਓ,
ਸਾਰੇ ਫੁੱਲ ਕੱਢੇ ਵੇ ਆ।
ਹਾਂ ਇਹਦੇ ਨਾ ਜਿਹੜੇ ਬਾਰਡਰ ਤੇ ਫੋਰ ਸਾਈਡ ਆ ਉਹਦੇ 'ਚ ਵੀ ਵਿੱਚ ਵਿੱਚ ਕੋਈ ਕੋਈ ਫਲਾਵਰ ਹੈ ਜਿਹੜਾ ਉਹਨਾਂ ਤੇ ਵਰਕ ਹੋਇਆ ਹੋਇਆ, ਠੀਕ ਹੈ ਜੀ। ਲਓ ਜੀ, ਅਗਲਾ ਗ੍ਰੇ ਕਲਰ, ਇਹ ਵਾਲਾ ਸੋਹਣਾ ਜਿਹਾ ਗ੍ਰੇ ਹੈ, ਡੱਲ ਗ੍ਰੇ ਨਹੀਂ ਹੈਗਾ, ਸੋਹਣਾ ਜਿਹਾ ਗ੍ਰੇ ਹੈ।
ਹੂੰ।
ਆਹ ਲਓ, ਠੀਕ ਹੈ। ਉਦਾਂ ਹੀ ਫਲਾਵਰਸ ਤੇ ਵਰਕ ਮਿਲੂਗਾ, ਆਊਟਲਾਈਨ ਮਿਲੂਗੀ ਤੇ ਘੇਰੇ ਤੇ ਬਾਰਡਰ ਮਿਲੂਗਾ। ਇਹਦੇ ਨਾਲ ਦਾ ਬਾਰਡਰ ਵਾਲਾ ਸੂਟ ਤੁਸੀਂ ਸਭ ਤੋਂ ਪਹਿਲਾਂ ਦੇਖਿਆ ਸੀ ਇੱਕ, ਠੀਕ ਹੈ। ਤੇ ਦੋ ਅੱਸੀ ਪਲੇਨ ਸਲਵਾਰ ਮਿਲੂਗੀ, ਸਿਲਵਰ ਗ੍ਰੇ ਜਿਹਾ ਕਲਰ ਹੈ ਸੋਹਣਾ ਜਿਹਾ। ਤੇ ਇਹ ਹੈਗਾ ਜੀ ਇਹਦਾ ਦੁਪੱਟਾ, ਮੈਨੂੰ ਲੱਗਦਾ ਸਾਰਾ ਨਾ ਖੁੱਲ ਗਿਆ ਫਿਰ ਆਪਾਂ, ਠੀਕ ਹੈ, ਦੇਖ ਚੁੱਕੇ ਹੋ ਤੁਸੀਂ, ਉਦਾਂ ਹੀ ਇਹਦਾ ਬਾਰਡਰ ਮਿਲੂਗਾ। ਲਓ ਜੀ, ਆਹ ਵਾਲਾ ਕਲਰ, ਇਹ ਵੀ ਡਿਫਰੈਂਟ ਜਿਹਾ ਕਲਰ ਹੈਗਾ। ਇਹ ਪਹਿਲਾਂ ਕਰੇਪ ਦੇ ਵਿੱਚ ਆਇਆ ਸੀ ਇਹ ਵਾਲਾ ਕਲਰ ਆਪਣੇ ਕੋਲੇ।
ਹੂੰ।
ਸੇਮ ਡਿਜ਼ਾਈਨਿੰਗ ਦੇ ਸੂਟ ਨੇ ਜਿਹੜੇ ਆਪਾਂ ਪਹਿਲਾਂ ਕਰੇਪ 'ਚ ਦਿੱਤੇ ਨੇ, ਔਰ ਕਰੇਪ ਦੇ ਵਿੱਚ ਇਹ ਵਾਲਾ ਕਲਰ ਆਇਆ ਸੀਗਾ।
ਹੂੰ।
ਲਓ, ਸਾਰੇ ਫਲਾਵਰਸ ਤੇ ਇਦਾਂ ਆਊਟਲਾਈਨ ਮਿਲਣੀ ਹੈ ਇਹਦੇ ਤੇ ਵੀ, ਬਹੁਤ ਪਿਆਰਾ ਜਿਹਾ ਲੱਗ ਰਿਹਾ ਸੂਟ ਇਹ। ਪਿਓਰ ਮਸਲੀਨ ਦਾ ਸੂਟ ਹੈ, ਜਿੰਨੇ ਵੀ ਫਲਾਵਰ ਨੇ ਸਾਰਿਆਂ ਦੇ ਉੱਪਰ ਆਊਟਲਾਈਨ ਹੈ, ਠੀਕ ਹੈ। ਆਹ ਲਓ, ਆਹ ਹੈਗਾ,
ਵਿੱਚ ਫਿੱਕਾ ਫਿੱਕਾ ਜਿਹਾ ਡਿਜ਼ਾਈਨ ਵੀ ਹੈ ਵਿੱਚ।
ਹਾਂ ਹਲਕਾ ਹਲਕਾ ਵੀ ਹੈ, ਨੈਗੇਟਿਵ ਪ੍ਰਿੰਟਿੰਗ ਵੀ ਹੈਗੀ ਹੈ ਵਿੱਚ।
ਹੂੰ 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 ਹੂੰ।
ਤੇ ਬੈਕ ਸਾਈਡ ਤੇ ਇਦਾਂ ਪ੍ਰਿੰਟ ਮਿਲੂਗਾ ਜਿੱਦਾਂ ਤੁਸੀਂ ਆ ਬਾਜੂ ਤੇ ਦੇਖ ਰਹੇ ਹੋ। ਤੇ ਇਹ ਹੈਗੀ ਹੈ ਜੀ ਸਲਵਾਰ ਦੋ ਅੱਸੀ, ਠੀਕ ਹੈ ਜੀ। ਲਓ ਜੀ, ਪਿਓਰ ਮਸਲੀਨ ਦੇ ਸੂਟ ਹੈ ਜੀ, ਬਹੁਤ ਸੋਹਣੇ ਸੂਟ ਹੈ। ਹੁਣ ਮੈਂ ਤੁਹਾਨੂੰ ਇਹਦਾ ਦੁਪੱਟਾ ਦੱਸ ਦਿਆਂ। ਦੁਪੱਟਾ ਇਹਦਾ ਰਹੂਗਾ ਚਨੌਨ ਦਾ ਢਾਈ ਮੀਟਰ, ਠੀਕ ਹੈ, ਪਾਈਪਿੰਗ ਕੱਢੀ ਹੋਈ ਹੈ।
ਚੰਗਾ।
ਆਰਟੈਕਸ ਬ੍ਰਾਂਡ ਦੇ ਸੂਟ ਹੈ ਜੀ, ਸਾਰੇ ਬ੍ਰਾਂਡਡ ਸੂਟ ਹੈ, ਪੁੱਛਣ ਦੀ ਵੀ ਲੋੜ ਨਹੀਂ, ਅੱਖਾਂ ਬੰਦ ਕਰਕੇ ਚੱਕ ਲਿਓ, ਠੀਕ ਹੈ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ, ਉਮੀਦ ਆ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।